ਨਮਸਕਾਰ, ਸਤਿ ਸ਼੍ਰੀ ਅਕਾਲ। The Punjab Pulse interaction series ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਪੂਰੇ ਦੇਸ਼ ਦੇ ਵਿੱਚ ਨਵਰਾਤਰਿਆਂ ਦਾ ਤਿਉਹਾਰ ਆਉਣ ਵਾਲਾ ਹੈ। ਇਸ ਦੇ ਨਾਲ ਨਾਲ ਇੱਕ ਹੋਰ ਤਿਉਹਾਰ ਜਿਹਨੂੰ ਪੂਰਾ ਦੇਸ਼ ਸੈਲੀਬ੍ਰੇਟ ਕਰਦਾ ਹੈ, ਉਹ ਹੈ ਸ਼੍ਰੀ ਰਾਮ ਲੀਲਾ ਦਾ ਤਿਉਹਾਰ। ਰਾਮਲੀਲਾ ਦਾ ਮੰਚਨ ਪੂਰੇ ਵਿਸ਼ਵ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਸਾਡੇ ਨਾਲ ਜਿਹੜੇ ਸ਼ਖਸ ਮੌਜੂਦ ਨੇ, ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹ 90 ਦੇ ਦਹਾਕੇ ਤੋਂ ਸ਼੍ਰੀ ਰਾਮ ਲੀਲਾ, ਜਿਹੜਾ ਸਾਡਾ ਦੇਸ਼ ਦਾ ਇੱਕ ਫੋਕ ਥੀਏਟਰ ਹੈ, ਉਸ ਨੂੰ ਲਗਾਤਾਰ ਮੰਚਨ ਕਰਦੇ ਆ ਰਹੇ ਨੇ। ਇਸ ਤੋਂ ਇਲਾਵਾ ਰੰਗਮੰਚ ਦੇ ਵਿੱਚ ਇਹ ਉੱਘੀ ਸ਼ਖਸੀਅਤ ਨੇ। ਚੰਡੀਗੜ੍ਹ ਪ੍ਰਸ਼ਾਸਨ ਦੁਆਰਾ ਇਹਨਾਂ ਨੂੰ ਸਟੇਟ ਅਵਾਰਡ ਜਿਹੜਾ ਹੈ ਉਹਦੇ ਨਾਲ ਸਨਮਾਨਿਤ ਕੀਤਾ ਜਾ ਚੁੱਕਾ ਹੈ ਤੇ ਹੋਰ ਕਈ ਸਰਕਾਰੀ ਜਿਹੜੇ ਅਦਾਰੇ ਨੇ, ਉਹਨਾਂ ਦੁਆਰਾ ਜਿਹੜੇ ਕਲਾ ਦੇ ਨਾਲ ਜਿਹੜੇ ਨੇ, ਉਹਨਾਂ ਨੇ ਇਹਨਾਂ ਨੂੰ ਸਨਮਾਨਿਤ ਕੀਤਾ। ਪੇਸ਼ੇ ਵਜੋਂ ਇਹ ਇੱਕ ਮੈਡੀਕਲ ਖੇਤਰ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਸੋ ਮੁਕੇਸ਼ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਡਾਕਟਰ ਗੁਰਤੇਜ।
ਡਾਕਟਰ ਸਾਹਿਬ, ਤੁਸੀਂ ਬੜੇ ਲੰਬੇ ਸਮੇਂ ਤੋਂ ਰਾਮਲੀਲਾ ਕਰਦੇ ਆ ਰਹੇ ਹੋ। ਰਾਮਲੀਲਾ ਜਿਹਨੂੰ ਅਸੀਂ ਦੇਖ ਦੇਖ ਕੇ ਵੱਡੇ ਹੋਏ ਆ, ਹਰ ਭਾਰਤੀ ਉਸ ਨੂੰ ਦੇਖ ਕੇ ਵੱਡਾ ਹੁੰਦਾ ਹੈ। ਪਰ ਕਿਤੇ ਨਾ ਕਿਤੇ ਆਧੁਨਿਕ ਸਮਾਜ ਦੇ ਵਿੱਚ ਜਦੋਂ ਅਸੀਂ ਮੋਬਾਈਲ ਦੇ ਨਾਲ ਜੁੜ ਗਏ ਹਾਂ, ਐਪਸ ਦੇ ਨਾਲ ਜੁੜ ਗਏ, ਉਹਦਾ ਕਰੇਜ਼ ਜਿਹੜਾ ਹੈ ਉਹ ਘੱਟ ਹੁੰਦਾ ਜਾ ਰਿਹਾ, ਪਰ ਫਿਰ ਵੀ ਕਾਫੀ ਹੱਦ ਤੱਕ ਸਾਨੂੰ ਦੇਖਣ ਨੂੰ ਮਿਲਦਾ। ਇਹ ਰਾਮਲੀਲਾ ਦਾ ਇਤਿਹਾਸ ਕੀ ਹੈ? ਸਾਨੂੰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਕਦੋਂ ਤੋਂ ਜਿਹੜੀ ਹੈ ਇਹ ਖੇਡੀ ਜਾਣੀ ਸ਼ੁਰੂ ਕੀਤੀ ਗਈ ਔਰ ਕਿਹੜੀ ਰਾਮਲੀਲਾ ਖੇਡੀ ਜਾਂਦੀ ਸੀ, ਤਾਂ ਕਿ ਸਾਡੇ ਦਰਸ਼ਕ ਜਿਹੜੇ ਨੌਜਵਾਨ ਨੇ ਉਹ ਵੀ ਜਾਣਨ।
ਜੀ। ਜੀ ਡਾਕਟਰ ਸਾਹਿਬ, ਜਿੱਦਾਂ ਤੁਹਾਨੂੰ ਪਤਾ ਹੈ ਕਿ ਸ਼੍ਰੀ ਰਾਮ ਲੀਲਾ ਬੜਾ ਆਸਾਨੀ ਨਾਲ ਆਪਾਂ ਸਮਝ ਸਕਦੇ ਹਾਂ ਕਿ ਰਾਮ ਜੀ ਦੇ ਜੀਵਨ ਦੀ ਲੀਲਾਵਾਂ ਦਾ ਮੰਚਨ, ਉਸ ਨੂੰ ਆਪਾਂ ਰਾਮਲੀਲਾ ਕਹਿੰਦੇ ਹਾਂ। maharishi valmiki ਜੀ ਨੇ ਇਹਨੂੰ ਲਿਖਿਆ ਤੇ ਇਹ ਜਿਹੜੀ ਰਾਮਲੀਲਾ ਦਾ ਮੰਚਨ ਹੈ, ਪੂਰੇ ਏਸ਼ੀਆ ਦੇ ਵਿੱਚ ਕੀਤਾ ਜਾਂਦਾ ਹੈ। ਜੇ ਤੁਸੀਂ ਕਹੋ ਵੀ ਕਦ ਤੋਂ ਕੀਤਾ ਜਾਂਦਾ ਹੈ, ਰਾਮਲੀਲਾ ਦਾ ਮੰਚਨ ਜਿਹੜਾ ਹੈ ਇਹ ਤ੍ਰੇਤਾ ਯੁੱਗ ਤੋਂ ਕੀਤਾ ਜਾ ਰਿਹਾ ਹੈ।
ਜਦ ਰਾਮ ਜੀ ਬਨਵਾਸ ਗਏ, ਉਸ ਤੋਂ ਬਾਅਦ ਅਯੋਧਿਆ ਵਾਸੀਆਂ ਨੇ ਉਹਨਾਂ ਦੀ ਯਾਦ ਦੇ ਵਿੱਚ ਵੀ ਰਾਮਲੀਲਾ ਦਾ ਮੰਚਨ ਕੀਤਾ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਮੁਗਲ ਕਾਲ ਦੇ ਦੌਰਾਨ ਵੀ ਰਾਮਲੀਲਾ ਦੇ ਕਰਨ ਦੇ ਸਾਕਸ਼ਾਤ ਮਿਲਦੇ ਨੇ। ਏਸ਼ੀਅਨ ਕੰਟਰੀਜ਼ ਜਿੱਦਾਂ ਕੰਬੋਡੀਆ ਜਾਂ ਇੰਡੋਨੇਸ਼ੀਆ, ਆਪਣਾ ਭਾਰਤ, ਜਾਪਾਨ, ਇਹਦੇ ਵਿੱਚ ਵੀ ਰਾਮਲੀਲਾ ਕਰਨ ਦੇ ਕਈ ਸਬੂਤ ਆਪਾਂ ਨੂੰ ਮਿਲਦੇ ਨੇ। ਤੇ ਇਸ ਕਰਕੇ ਕਹਿ ਸਕਦੇ ਹਾਂ ਵੀ ਬਹੁਤ ਪੁਰਾਣੇ ਟਾਈਮ ਤੋਂ ਰਾਮਲੀਲਾ ਚੱਲ ਰਹੀ ਹੈ।
ਬਿਲਕੁਲ। ਮੁਕੇਸ਼ ਜੀ, ਅੱਜ ਦਾ ਸਾਡਾ ਜਿਹੜਾ ਤੁਹਾਡੇ ਨਾਲ ਜੁੜਨ ਦਾ ਮਕਸਦ ਹੀ ਇਹੀ ਹੈ ਕਿਉਂਕਿ ਪੰਜਾਬ ਦੀ ਭੂਮੀ ਜਿਹੜੀ ਸਪਤ ਸਿੰਧੂ ਖੇਤਰ ਦੇ ਨਾਮ ਨਾਲ ਜਾਣੀ ਜਾਂਦੀ ਸੀ ਔਰ ਇਸ ਦੇ ਉੱਪਰ ਭਗਵਾਨ ਸ਼੍ਰੀ ਰਾਮ ਦਾ ਇੱਕ ਗਹਿਰਾ ਪ੍ਰਭਾਵ ਰਿਹਾ। ਭਗਵਾਨ ਰਾਮ ਜੀ ਦੇ ਪੁੱਤਰਾਂ ਨੇ ਇੱਥੇ ਨਗਰ ਵਸਾਏ ਸੀ, ਉਹਨਾਂ ਦੇ ਪੋਤਰਿਆਂ ਨੇ ਇੱਥੇ ਨਗਰ ਵਸਾਏ ਜਿਨ੍ਹਾਂ ਦੇ ਨਾਮ ਤੇ ਯੂਨੀਵਰਸਿਟੀਜ਼ ਖੁੱਲੀਆਂ, ਤਕਸ਼ਸ਼ਿਲਾ ਵਰਗੀਆਂ। ਔਰ ਇਹ ਵੀ ਮੰਨਿਆ ਜਾਂਦਾ ਕਿ ਜਿਹੜੀ ਹੈਗੇ ਕਿ ਭਗਵਾਨ ਸ਼੍ਰੀ ਰਾਮ ਦੇ ਜਿਹੜੇ ਨਾਨਕੇ ਹੈ, ਮਾਤਾ ਕੌਸ਼ਲਿਆ ਦੇ, ਉਹ ਪੰਜਾਬ ਦੇ ਵਿੱਚ ਸੀ ਤੇ ਮਾਤਾ ਕੈਕਈ ਵੀ ਪੰਜਾਬ ਦੇ ਨਾਲ ਸੰਬੰਧਿਤ ਸੀ।
ਜੀ।
ਸੋ ਜਿਹੜੀ ਇਹ ਰਾਮਲੀਲਾ ਨੂੰ ਤੁਸੀਂ ਜਿਹੜਾ ਮੰਚਨ ਕਰਦੇ ਆ ਰਹੇ ਹੋ ਇੰਨੇ ਸਾਲਾਂ,
ਜੀ ਜੀ।
ਕੀ ਬਦਲਾਵ ਤੇ ਕੀ ਪ੍ਰਭਾਵ ਦੇਖਦੇ ਹੋ ਕਿ ਸਾਡੇ ਸਮਾਜ ਦੇ ਲਈ ਕਿੰਨੀ ਜ਼ਰੂਰੀ ਹੈ ਰਾਮਲੀਲਾ?
ਜੇ ਤੁਸੀਂ ਮੇਰੀ ਪਰਸਨਲ ਗੱਲ ਪੁੱਛਦੇ ਹੋ ਤੇ ਮੈਂ ਸਨ 90 ਤੋਂ, 1990 ਤੋਂ ਰਾਮਲੀਲਾ ਕਰ ਰਿਹਾ। ਉਸ ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰਾਂ ਤਾਂ ਬਹੁਤ ਬਦਲਾਵ ਨੇ। ਉਸ ਵੇਲੇ ਸਾਡੇ ਕੋਲ ਜਿਹੜਾ ਆਰਟਿਸਟੀਕਲ ਪਰਫਾਰਮੈਂਸ ਦਾ ਮਾਧਿਅਮ ਸੀਗਾ ਦੇਖਣ ਦਾ ਤੇ ਕਰਨ ਦਾ, ਉਹ ਸਭ ਤੋਂ ਆਸਾਨ ਜਿਹੜਾ ਈਜ਼ੀਲੀ ਅਵੇਲੇਬਲ ਸੀ, ਉਹ ਰਾਮਲੀਲਾ ਹੀ ਸੀ। ਕਿਉਂਕਿ ਸਾਡੇ ਟਾਈਮ ਦੇ ਵਿੱਚ ਟੀਵੀ ਬਹੁਤ ਵਿਰਲੇ ਹੁੰਦੇ ਸੀ, ਸਭ ਲੋਕੀ ਅਫੋਰਡ ਨਹੀਂ ਸੀ ਕਰ ਸਕਦੇ, ਤੇ ਜਿਹੜੇ ਆਰਟਿਸਟੀਕਲ ਮਾਈਂਡ ਦੇ ਬੱਚੇ ਸੀ ਸਾਡੇ ਵਰਗੇ, ਉਹ ਰਾਮਲੀਲਾ ਤੋਂ ਬਹੁਤ ਪ੍ਰਭਾਵਿਤ ਸੀ, ਜਾਂ ਜਿਨ੍ਹਾਂ ਦੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਾਂਸਕ੍ਰਿਤਿਕ ਆਪਣੇ ਦੇਸ਼ ਦੀ ਧਰੋਹਰ ਨਾਲ ਜੋੜਨਾ ਚਾਹੁੰਦੇ ਸੀ, ਉਹ ਰਾਮਲੀਲਾ ਦਿਖਾਉਣ ਜਾਂਦੇ ਵੀ ਸੀ।
ਜੀ।
ਉਸ ਤੋਂ ਬਾਅਦ ਜਦ ਸੋਸ਼ਲ ਮੀਡੀਆ, ਟੀਵੀ ਦਾ ਪ੍ਰਚਲਨ ਬਹੁਤ ਵਧਿਆ, ਫਿਰ ਰਾਮਲੀਲਾ ਦਾ ਕਰੇਜ਼ ਬਹੁਤ ਘਟ ਗਿਆ, ਕਿਉਂਕਿ ਸਾਡੀ ਆਪਣੀ ਮੰਚ ਦੀਆਂ ਲਿਮਿਟੇਸ਼ਨਸ ਹੁੰਦੀਆਂ ਹੈ।
ਹੂੰ ਹੂੰ
ਜਿਹੜੀ ਟੀਵੀ ਦੇ ਵਿੱਚ ਜਾਦੂ ਨਾਲ ਦਿਖਾ ਸਕਦੇ ਹਾਂ, ਜਿੱਦਾਂ ਆਪਾਂ ਕਹਿੰਦੇ ਆ ਵੀ ਤੀਰ ਉੱਡ ਰਿਹਾ ਹੈ ਜਾਂ ਆਪਣਾ ਕੁੰਭਕਰਨ ਜੀ ਦਾ ਕੱਦ ਬਹੁਤ ਉੱਚਾ ਹੈ, ਉਹ ਜਦ ਆਪਾਂ ਉਹ ਚੀਜ਼ਾਂ ਦੇਖਦੇ ਨੇ ਬੜੀ ਰੀਅਲਿਸਟਿਕ ਜਿਹੀ ਲੱਗਦੀਆਂ ਹੈ, ਪਰ ਸਾਡੀ ਲਿਮਿਟੇਸ਼ਨ ਹੈ, ਮੰਚਨ ਦੇ ਟਾਈਮ 'ਚ ਇਹ ਚੀਜ਼ਾਂ ਪੋਸੀਬਲ ਨਹੀਂ ਹੁੰਦੀਆਂ।
ਜੀ।
ਤੇ ਜ਼ਮਾਨਾ ਬੜਾ ਫਾਸਟ ਹੋ ਗਿਆ, ਬੜਾ ਕੁਇਕ ਟਾਈਮ ਹੈ ਅੱਜ ਦਾ। ਜਿੱਦਾਂ ਹੁਣ ਤੁਸੀਂ ਕ੍ਰਿਕਟ ਦੀ ਗੱਲ ਕਰੋ, ਪਹਿਲਾਂ 50-50 ਮੈਚਾਂ ਦਾ, ਓਵਰਾਂ ਦਾ ਮੈਚ ਹੁੰਦਾ ਸੀ, ਹੁਣ ਜਿਹੜਾ ਮੈਚ ਹੈ ਉਹ ਬਿਲਕੁਲ 20-20 ਓਵਰਾਂ ਦਾ ਆ ਗਿਆ। ਜ਼ਮਾਨਾ ਬਹੁਤ ਫਾਸਟ ਹੋ ਗਿਆ, ਬਦਲਾਵ ਹੈ। ਉਸਦੇ ਨਾਲ ਨਾਲ ਸ਼ੈਲੀ ਦੇ ਉੱਪਰ ਬਦਲਾਵ ਹੈ, ਡਰੈਸ ਦੇ ਵਿੱਚ ਬਦਲਾਵ ਹੈ, ਮੇਕਅਪ 'ਚ ਬਦਲਾਵ ਹੈ, ਸੰਵਾਦ ਅਦਾਇਗੀ 'ਚ ਬਦਲਾਵ ਹੈ। ਬਹੁਤ ਸਾਰੇ ਬਦਲਾਵ ਰਾਮਲੀਲਾ ਮੰਚਨ ਦੇ ਵਿੱਚ ਆ ਚੁੱਕੇ ਨੇ।
ਪੁਆਧ ਖੇਤਰ ਦੇ ਵਿੱਚ ਤੁਸੀਂ ਆਪਦੀ ਰਾਮਲੀਲਾ ਦਾ ਮੰਚਨ ਕਰਦੇ ਹੋ।
ਜੀ।
ਪੁਆਧ ਖੇਤਰ ਦੇ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਹਰ ਖੇਤਰ ਦੀ ਇੱਕ ਆਪਦੀ ਸ਼ੈਲੀ ਹੁੰਦੀ ਹੈ, ਹਰ ਖਿੱਤੇ ਦੇ ਲੋਕ ਆਪਦੀ ਭਾਸ਼ਾ, ਆਪਦੀ ਸਹੂਲੀਅਤ ਦੇ ਮੁਤਾਬਿਕ ਰਾਮਲੀਲਾ ਦਾ ਮੰਚਨ ਕਰਦੇ ਨੇ। ਜਿਵੇਂ ਅਸੀਂ ਵਿਦੇਸ਼ਾਂ ਦੀ ਗੱਲ ਕਰੀਏ, ਕੰਬੋਡੀਆ ਦੀ ਮੰਚਨ ਜਿਹੜੀ ਰਾਮਲੀਲਾ ਦਾ ਇੱਕ ਵੱਖਰਾ ਸਟਾਈਲ ਹੈ, ਮੌਰੀਸ਼ੀਅਸ ਦਾ ਇੱਕ ਵੱਖਰਾ ਸਟਾਈਲ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੱਖਰੀ ਵੱਖਰੀ, ਮਾਲਵੇ ਖੇਤਰ ਦੇ ਵਿੱਚ, ਮਾਝੇ ਖੇਤਰ ਦੇ ਵਿੱਚ ਦੀ ਵੱਖਰੀ ਵੱਖਰੀ ਭਾਸ਼ਾ ਦੇ ਨਾਲ ਵੱਖਰੀ ਵੱਖਰੀ ਇੱਕ ਜਿਹੜੀ ਹੈ ਸ਼ੈਲੀ ਦੇ ਨਾਲ ਖੇਡੀ ਜਾਂਦੀ ਹੈ। ਜਿਹੜੀ ਪੁਆਧ ਖੇਤਰ ਦੇ ਤੁਸੀਂ ਖੇਡਦੇ ਹੋ, ਇੱਧਰ ਤੁਸੀਂ ਜਿਹੜੀ ਹੈਗੀ ਪਹਿਲਾਂ ਕਿਸ ਤਰ੍ਹਾਂ ਦੀ ਸ਼ੈਲੀ ਨਾਲ ਖੇਡਦੇ ਸੀ, ਕੀ ਉਸ 'ਚ ਵੀ ਬਦਲਾਅ ਆਇਆ, ਉਹਨਾਂ ਸ਼ੈਲੀਆਂ 'ਚ ਵੀ ਬਦਲਾਅ ਆਇਆ, ਤੇ ਹੁਣ ਕਿਸ ਤਰ੍ਹਾਂ?
ਜੀ, ਜਦ ਮੈਂ ਸ਼ੁਰੂ ਕੀਤਾ ਸੀ ਤੇ ਉਹ ਸ਼ੈਲੀ ਬਿਲਕੁਲ ਡਿਫਰੈਂਟ ਸੀ, ਇਹਨੂੰ ਆਪਾਂ ਪਰਸ਼ੀਅਨ ਥੀਏਟਰ ਕਹਿੰਦੇ ਆ।
ਪਰਸ਼ੀਅਨ।
ਤੇ ਕਿਉਂਕਿ ਮੈਂ ਥੀਏਟਰ ਦੇ ਵਿੱਚ ਵੀ ਜੁੜ ਗਿਆ ਤੇ ਮੈਨੂੰ ਆਪ ਲੱਗਣ ਲੱਗਿਆ ਵੀ ਸ਼ਾਇਦ ਆਪਾਂ ਨੂੰ ਬਦਲਾਵ ਕਰਨਾ ਚਾਹੀਦਾ, ਕਿਉਂਕਿ ਬੱਚਿਆਂ ਨੂੰ ਇਹ ਚੀਜ਼ਾਂ ਪਸੰਦ ਨਹੀਂ ਆ ਰਹੀਆਂ। ਬਹੁਤ ਸਲੋ ਸੀ ਉਹ, ਬਹੁਤ ਸਲੋ ਵੀ ਤੇ ਬਹੁਤ ਲਾਊਡ ਵੀ। ਲਾਈਕ ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਬਦਲਿਆ, ਅਸੀਂ ਵੀ ਸਿੱਖਦੇ ਰਹੇ ਤੇ ਇੱਥੋਂ ਮਾਡਰਨਾਈਜੇਸ਼ਨ ਵੀ ਹੁੰਦੀ ਰਹੀ, ਸੋਸ਼ਲ ਮੀਡੀਆ ਆ ਗਿਆ, ਟੀਵੀ ਆ ਗਿਆ, ਤੇ ਲੋਕਾਂ ਨੂੰ ਉਹ ਕਿਤੇ ਨਾ ਕਿਤੇ ਅਲੱਗ ਤਰੀਕੇ ਦੀ ਰਾਮਲੀਲਾ ਦੇਖਣ ਦੀ ਜ਼ਰੂਰਤ ਸੀ ਉਸ ਵੇਲੇ। ਮੈਂ ਖੁਦ ਉਸ ਬਦਲਾਵ ਕੀਤੇ, ਉਹਦਾ ਥੀਏਟਰੀਕਰਨ ਕੀਤਾ। ਜੇ ਆਪਾਂ ਕਹੀਏ ਕਿ ਰਾਮਲੀਲਾ ਜਿਹੜਾ ਹੈ ਉਹ ਥੀਏਟਰ ਦੀ ਨਰਸਰੀ ਹੈ। ਜਿਹੜੇ ਬੱਚੇ ਨੂੰ ਆਰਟਿਸਟੀਕਲ ਗੁਣ ਜਿਸ ਬੱਚੇ ਦੇ ਵਿੱਚ ਹੈ, ਉਹ ਬੱਚੇ ਜਦ ਮੁਹੱਲੇ ਦੀ ਰਾਮਲੀਲਾ ਦੇ ਵਿੱਚ ਜਾਂਦਾ ਹੈ ਤੇ ਉੱਥੇ ਉਹਨੂੰ ਇੱਕ ਪਲੇਟਫਾਰਮ ਮਿਲਦਾ ਹੈ। ਅਸੀਂ ਵੀ ਥੀਏਟਰੀਕਰਨ ਕੀਤਾ ਉਹਦਾ। ਤੇ ਹੁਣ ਸੰਵਾਦ ਅਦਾਇਗੀ ਦੀ ਗੱਲ ਕਰੀਏ, ਬਹੁਤ ਡਿਫਰੈਂਟ ਹੈ, ਲਾਈਵਲੀ ਹੁੰਦਾ ਹੈ ਬਹੁਤ ਸਾਰਾ, ਕਿਉਂਕਿ ਅਸੀਂ ਕਿਤੇ ਨਾ ਕਿਤੇ ਟੀਵੀ ਨਾਲ ਕੰਪੀਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਤਾਂ ਹੀ ਸਾਡੀ ਰਾਮਲੀਲਾ ਕੋਈ ਦੇਖਣ ਆਏਗਾ ਜੇ ਆਪਾਂ ਉਹਦੇ ਵਿੱਚ ਇਹ ਸਭ ਚੀਜ਼ਾਂ ਐਡ ਕਰਾਂਗੇ। ਜੇ ਆਪਾਂ ਇਸ ਚੀਜ਼ਾਂ ਨੂੰ ਐਕਸਕਲੂਡ ਕਰਦੇ ਹਾਂ, ਸਾਨੂੰ ਆਡੀਅੰਸ ਨਹੀਂ ਮਿਲਦੀ। ਤੇ ਪਹਿਲਾਂ ਜਿਹੜੀ ਰਾਮਲੀਲਾ ਦੀ ਗੱਲ ਕਰ ਰਿਹਾ ਮੈਂ, ਰਿਸ਼ੀ balmiki ਜੀ ਨੇ ਤਾਂ ramayan ਸੰਸਕ੍ਰਿਤ ਚ ਲਿਖੀ, ਉਸ ਤੋਂ ਬਾਅਦ ਅਨੁਵਾਦ ਹੋਏ, ਪਰ ਜਿਹੜੀ ਰਾਮਲੀਲਾ ਲਿਖੀ ਹੈ ਉਹ ਕਈ ਅਲੱਗ-ਅਲੱਗ ਕਹਾਣੀਕਾਰ ਨੇ ਲਿਖੀ ਹੈ। ਮੈਂ ਗੜਵਾਲ ਰਾਮਲੀਲਾ ਮੰਡਲ ਸੈਕਟਰ 28B ਤੋਂ ਜੁੜਿਆ ਹੋਇਆ ਹਾਂ।
ਜੀ।
ਇਹਦੇ ਚ ਆਪਣੇ ਜਿਹੜੇ ਰਾਈਟਰ ਸੀ ਛਮੀ ਲਾਲ ਡੁੰਡਿਆਲ ਜੀ ਹੈ, ਉਹਨਾਂ ਨੇ ਸਾਡੀ ਰਾਮਲੀਲਾ ਦੀ ਕਿਤਾਬ ਲਿਖੀ ਹੋਈ ਹੈ, ਉਸ ਨੂੰ ਆਪਾਂ ਪੜ੍ਹ ਕੇ ਹੀ ਆਪਣਾ ਮੰਚਨ ਕਰਦੇ ਹਾਂ। ਉਹਨਾਂ ਦੇ ਜਿਹੜਾ ਸ਼ੈਲੀ ਸੀ ਜਾਂ ਭਾਸ਼ਾ ਸੀ, ਉਹ ਮੋਸਟਲੀ ਉਰਦੂ ਤੇ ਫਾਰਸੀ ਸ਼ਬਦਾਂ ਦਾ ਬੜਾ ਪ੍ਰਯੋਗ ਸੀ।
ਤੇ ਹੁਣ ਅਸੀਂ ਜਿਹੜੀ ਕਰਦੇ ਹਾਂ, ਆਪਾਂ ਉਹਨੂੰ ਕੰਪਲੀਟ ਹਿੰਦੀ 'ਚ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸ਼ੇਰੋ ਸ਼ਾਇਰੀ ਬਹੁਤ ਘੱਟ ਹੈ, ਰੀਅਲਿਸਟਿਕ ਡਾਇਲੌਗ ਸਾਡੇ ਆਪਾਂ ਚੇਂਜ ਕੀਤੇ ਹੈ। ਕੋਸਟਿਊਮ ਦੀ ਗੱਲ ਕਰੀਏ, ਬਹੁਤ ਲੇਟੈਸਟ ਹੋ ਗਿਆ, ਕਿਉਂਕਿ ਆਪਾਂ ਟੀਵੀ ਦਾ ਬੜਾ ਪ੍ਰਭਾਵ ਹੈ ਸਾਡੇ ਉੱਪਰ, ਉਹ ਚੀਜ਼ਾਂ ਮਿਲ ਵੀ ਜਾਂਦੀਆਂ, ਈਜ਼ੀਲੀ ਅਵੇਲੇਬਲ ਵੀ ਹੈ। ਤੇ ਦੂਜਾ ਥੋੜਾ ਬਜਟ ਵੀ ਬਦਲ ਗਿਆ ਰਾਮਲੀਲਾ ਦਾ। ਪਹਿਲਾਂ ਕਿਤੇ ਲਾਟੂ ਦੇ ਵਿੱਚ ਰਾਮਲੀਲਾ ਖੇਲੀ ਜਾਂਦੀ ਸੀਗੀ ਤੇ ਇੱਕ ਮਾਈਕ ਭੌਂਪੋ ਹੁੰਦੇ ਸੀਗੇ, ਉਹਦੇ ਵਿੱਚ ਬੋਲਦੇ ਸੀ। ਹੁਣ ਕੋਲਰ ਮਾਈਕ ਆ ਗਏ ਨੇ ਤੇ ਡਰੈਸਾਂ ਬਦਲ ਗਈਆਂ ਨੇ, ਮੇਕਅਪ ਦਾ ਸਟਾਈਲ ਬਦਲ ਗਿਆ ਹੈ, ਮੁੱਛਾਂ ਦਾ ਸਟਾਈਲ ਤੁਸੀਂ ਕਹੋਗੇ, ਤੁਸੀਂ ਤੇ ਆਪ ਡਾਕਟਰ ਸਾਹਿਬ ਦੇਖੀ ਹੋਣੀ ਰਾਮਲੀਲਾ, ਹੁਣ ਮੁੱਛਾਂ ਵੀ ਬਦਲ ਗਈਆਂ, ਵੀ ਮੁੱਛਾਂ ਜਿਹੜੀ ਪਹਿਲਾਂ ਲੱਗਦੀਆਂ ਸੀ ਵੱਡੀਆਂ ਵੱਡੀਆਂ, ਉਹ ਸਿੰਗਲ ਮੁੱਛ ਲਾ ਦਿੰਦੇ ਸੀਗੇ, ਹੁਣ ਬੜੇ ਫਾਈਨ ਮੇਕਅਪ ਹੁੰਦੇ ਆ ਤੇ ਬਹੁਤ ਸਾਰੇ ਬਦਲਾਵ ਨੇ ਹਰ ਖੇਤਰ ਦੇ ਵਿੱਚ, ਚਾਹੇ ਸੰਵਾਦ ਅਦਾਇਗੀ ਦੀ ਗੱਲ ਕਰੋ, ਸਕ੍ਰਿਪਟ ਦੀ ਗੱਲ ਕਰੋ, ਲਾਈਟ ਦੀ ਗੱਲ ਕਰੋ, ਟੈਕਨੀਕਲ ਪਕਸ਼ ਦੇਖੀਏ ਜਾਂ ਸੈਟਿੰਗ, ਸਟੇਜ ਸੈਟਿੰਗ ਦੀ ਗੱਲ ਕਰੀਏ, ਬਹੁਤ ਸਾਰੇ ਬਦਲਾਵ ਨੇ। ਕਈ ਜਗ੍ਹਾ ਤਾਂ ਹੁਣ ਸਕਰੀਨਾਂ ਯੂਜ਼ ਕਰਨ ਲੱਗ ਗਏ, ਉਹ ਕਿਤੇ ਨਾ ਕਿਤੇ ਟੀਵੀ ਦਾ ਬੜਾ ਪ੍ਰਭਾਵ ਹੈਗਾ। ਅਸੀਂ ਵੀ ਇਸ ਵਾਰ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੀ ਜਿਹੜੀ ਰਾਮਲੀਲਾ ਉਹਦੇ ਬੈਕਗ੍ਰਾਉਂਡ 'ਚ ਸਕਰੀਨ ਹੀ ਚਲਾਈਏ।
ਜੀ ਮੁਕੇਸ਼, ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ, ਕਿਉਂਕਿ ਦੇਖੋ ਜਿਸ ਤਰ੍ਹਾਂ ਤੁਸੀਂ ਵਾਕਈ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਆਧੁਨਿਕ ਦੌਰ ਦੇ ਵਿੱਚ ਜਿਹੜਾ ਹੈਗਾ ਕਿ ਮੀਡੀਆ ਦਾ ਜਿਹੜਾ ਪ੍ਰਭਾਵ ਬੜਾ ਪਿਆ ਤੇ ਸਮੇਂ ਦੇ ਨਾਲ ਬਦਲਾਅ ਹੋਏ ਆ। ਅਗਲਾ ਮੇਰਾ ਪ੍ਰਸ਼ਨ ਇਹ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਜਦੋਂ ਵੀ ramayan ਜਾਂ ਮਹਾਭਾਰਤ ਦੀ ਗੱਲ ਆਉਂਦੀ ਹੈ, ਉਸ ਨੂੰ ਬੜੇ ਚਾਅ ਦੇ ਨਾਲ ਸੁਣਦੇ ਨੇ, ਕਿਉਰਿਓਸਿਟੀ ਪੈਦਾ ਹੁੰਦੀ ਹੈ ਨਾ, ਪੂਰੀ ਦੁਨੀਆ ਦੇ ਵਿੱਚ ਇਹ ਇਸ ਚੀਜ਼ ਦੇਖਣ ਨੂੰ ਮਿਲਦੀ ਹੈ। ਹੁਣ ਗੱਲ ਇਹ ਕਿ ramayan ਮੰਚਨ ਦੇ ਦੌਰਾਨ ਵੱਖ-ਵੱਖ ਕਥਾਵਾਂ ਵੱਖ-ਵੱਖ ਲੇਖਕ ਲਿਖਦੇ ਨੇ, ਵੱਖ-ਵੱਖ ਨਿਰਦੇਸ਼ਕ ਉਹਨੂੰ ਖੇਡਦੇ ਨੇ, ਪਰ ਅਸਲ ਜਿਹੜੀਆਂ ਕਹਾਣੀਆਂ ਨੇ ਜਿਹੜੀ maharishi valmiki ਜੀ ਨੇ ਲਿਖੀਆਂ ਔਰ ਜਿਹੜੀਆਂ ਮੰਚਨ ਹੁੰਦੀਆਂ ਨੇ, ਹਨਾ, ਕਿਉਂਕਿ ਬਹੁਤ ਸਾਰੀ ਕਈ ਵਾਰੀ ਐਸੀ ਕਹਾਣੀਆਂ ਰਾਮਲੀਲਾ ਦੇ ਵਿੱਚ ਮੰਚਨ ਕਰ ਦਿੱਤੀਆਂ ਜਾਂਦੀਆਂ ਜਿਹੜੀ maharishi valmiki ਜੀ ਨੇ ਨਹੀਂ ਲਿਖੀਆਂ,
ਬਿਲਕੁਲ ਠੀਕ।
ਕਿ ਜਿਹਨੂੰ ਅਸੀਂ ਇੱਕ ਲਿਬਰਟੀ ਲੈ ਲੈਂਦੇ ਹਾਂ ਨਾ, ਵੀ ਅਸੀਂ ਡਰਾਮੈਟਿਕ ਲਿਬਰਟੀ ਲੈ ਲੈਂਦੇ ਹਾਂ, ਕੀ ਇਹਦੇ ਉੱਪਰ ਵੀ ਤੁਸੀਂ ਵਰਕ ਕਰ ਰਹੇ ਹੋ ਕਿ ਜਿਹੜੀਆਂ ਚੀਜ਼ਾਂ ਕਹਾਣੀਆਂ ਨੇ ਜਿਹੜੀਆਂ ramayan ਦੇ ਵਿੱਚ ਹੈਗੀਆਂ ਨੇ ਪਰ ਉਹ ਮੰਚ ਤੇ ਨਹੀਂ ਆਈਆਂ, ਜਾਂ ਜਿਹੜੀਆਂ ਮੰਚ ਤੇ ਆ ਰਹੀਆਂ ਨੇ ਉਹ ramayan ਦੇ ਵਿੱਚ ਹੈ ਨਹੀਂ, ਲੇਕਿਨ ਇੱਕ ਸਿਰਫ ਲਿਬਰਟੀ ਦੇ ਲਈ ਖੇਡੀਆਂ ਜਾਂਦੀਆਂ ਨੇ ਐਸੀਆਂ, ਇਹਨਾਂ ਦੇ ਉੱਪਰ ਤੁਸੀਂ ਕੀ ਵਰਕ ਕਰ ਰਹੇ ਹੋ ਔਰ ਕੁਛ ਨਾ ਇੱਕ ਦੋ ਕਹਾਣੀਆਂ ਬਾਰੇ ਦੱਸੋ ਜੀ ਕੁਛ।
ਬਲਕਿ ਤੁਸੀਂ ਸ਼ਬਦ ਯੂਜ਼ ਕੀਤਾ ਲਿਬਰਟੀ, ਮੈਂ ਲਿਬਰਟੀ ਨਹੀਂ ਕਹੂੰਗਾ, ਮੈਂ ਇਹ ਕਹੂੰਗਾ ਕਿ ਜਿੰਨੇ ਵੀ ਅਸੀਂ ਲੋਕ ਹੈ ਜਿਹੜੇ ਰਾਮਲੀਲਾ ਦਾ ਮੰਚਨ ਕਰਦੇ ਹੈ, ਇਹ ਬਿਲਕੁਲ ਜ਼ਰੂਰੀ ਨਹੀਂ ਹੈ ਕਿ ਸਭ ਨੇ ramayan ਪੜ੍ਹੀ ਹੋਵੇ, ਕਿਉਂਕਿ ਜਿਸ ਕਿਤਾਬ ਚੋਂ ਉਹ ਰਾਮਲੀਲਾ ਖੇਲਦੇ ਹੈ ਉਹ ਉਸ ਨੂੰ ਹੀ ramayan ਸਮਝ ਕੇ ਬੈਠੇ ਹੈ। ਇਹ ਸਾਡਾ ਦੁਰਭਾਗਿਆ ਹੈ, ਕਿਉਂਕਿ ਜਦ ਤੱਕ ਸਾਨੂੰ ਸਬਜੈਕਟ ਦੇ ਬਾਰੇ ਪਤਾ ਨਹੀਂ, ਨੌਲੇਜ ਨਹੀਂ, ਪੜ੍ਹਿਆ ਨਹੀਂ, ਕਿਸੇ ਨੇ ਦੱਸਿਆ ਨਹੀਂ, ਤੇ ਆਪਾਂ ਜੋ ਆਪਣੀ ਸਕ੍ਰਿਪਟ ਤੋਂ ਦੇਖਦੇ ਹਾਂ ਰਾਮਲੀਲਾ ਦੀ, ਉਸ ਨੂੰ ਆਪਾਂ ਸੱਚ ਮੰਨਦੇ ਹਾਂ, ਜਿਹੜਾ ਕਿ ਬਿਲਕੁਲ ਗਲਤ ਹੈ।
ਅਸੀਂ ਕੋਸ਼ਿਸ਼ ਕੀਤੀ ਹੈ, ਇਨਫੈਕਟ ਤੁਸੀਂ ਤਾਂ ਉਹਦਾ ਪਾਰਟ ਹੀ ਹੋ ਡਾਕਟਰ ਸਾਹਿਬ, ਤੁਹਾਡੇ ਮਾਧਿਅਮ ਨਾਲ ਹੀ ਅਸੀਂ ਇਸ ramayan ਨੂੰ ਲਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ balmiki ਜੀ ਨੇ ramayan ਲਿਖੀ ਹੈ ਉਸੀ ਦੇ ਬੇਸ ਤੇ ਇੱਕ ਸਕ੍ਰਿਪਟ ਬਣਾਈ ਜਾਵੇ, ਤਾਂ ਕਿ ਜਿਹੜੀ ਗਲਤ ਚੀਜ਼ਾਂ ਨੇ ਜਿਹੜੀ ਰਾਮਲੀਲਾ ਮੰਚਨ ਦੇ ਮਾਧਿਅਮ ਨਾਲ ਜਾ ਰਹੀਆਂ ਨੇ, ਲਿਬਰਟੀ ਦੇ ਨਾਲ ਨਹੀਂ, ਲੈਕ ਆਫ ਨੌਲੇਜ ਕਰਕੇ, ਉਹ ਚੀਜ਼ਾਂ ਦਾ ਸੁਧਾਰ ਹੋ ਸਕੇ ਔਰ ਇੱਕ ਅੱਛੀ ਸਕ੍ਰਿਪਟ, ਕਿਉਂਕਿ ਲੋੜ ਨਾ ਸਕ੍ਰਿਪਟ ਦੀ ਹੈ। Ramayan ਪੜ੍ਹਨਾ ਸਭ ਦੇ ਵੱਸ ਦੀ ਗੱਲ ਨਹੀਂ, ਤੇ ਸਾਨੂੰ ਇੱਕ ਸਕ੍ਰਿਪਟ ਚਾਹੀਦੀ ਹੈ ਜਿਸ ਨੂੰ ਮਾਧਿਅਮ ਬਣਾ ਕੇ ਰਾਮਲੀਲਾ ਦਾ ਮੰਚਨ ਹੋ ਸਕੇ। ਤੇ ਸਾਡਾ ਇੱਕ ਪਹਿਲਾ ਡਰਾਫਟ ਤਿਆਰ ਹੈ, ਉਹਨੂੰ ਆਪਾਂ ਪੜ੍ਹ ਕੇ ਉਹ 'ਚ, ਕਿਉਂਕਿ ਇੱਕ ਕਿਤਾਬ ਨੂੰ ਲਿਖਣ ਨੂੰ ਕਈ ਡਰਾਫਟ ਲੱਗਦੇ ਆ, ਕਈ ਲੋਕਾਂ ਦੀ ਮੰਥਨ ਹੈ ਉਹਦੇ ਵਿੱਚ, ਤੇ ਕਿਉਂਕਿ ਫੈਕਟ ਲੈ ਕੇ ਆਣੇ ਬਾਹਰ ਸਾਰੇ, ਤੇ ਸਾਡੇ ਤੋਂ ਵੀ ਕੋਈ ਤਰੁੱਟੀ ਨਾ ਰਹਿ ਜੇ, ਉਸ ਤੇ ਕੰਮ ਚੱਲ ਰਿਹਾ ਹੈ। ਸਾਡੀ ਕੋਸ਼ਿਸ਼ ਹੈ ਵੀ 2025 ਦੀ ਜਿਹੜੀ ਰਾਮਲੀਲਾ ਦਾ ਮੰਚਨ ਹੋਏਗਾ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਸ਼੍ਰੀ valmiki ਸ਼੍ਰੀ ਰਿਸ਼ੀ ਸ਼੍ਰੀ valmiki ਜੀ ਦੀ ramayan ਦੇ ਬੇਸ ਦੇ ਉੱਪਰ ਉਸ ਕਿਤਾਬ ਨੂੰ ਲੈ ਕੇ ਆਈਏ, ਤੇ ਜਿਹੜੇ ਵੀ ਸਾਡੇ ਸਾਥੀ ਕਲਾਕਾਰ ਅਲੱਗ-ਅਲੱਗ ਸੈਕਟਰ ਦੀ ਜਾਂ ਸ਼ਹਿਰ ਦੀ ਰਾਮਲੀਲਾ ਕਰ ਰਹੇ ਆ, ਉਹਨਾਂ ਤੱਕ ਉਹ ਕਿਤਾਬ ਪਹੁੰਚਾਈ ਜਾਵੇ, ਤਾਂ ਕਿ ਉਹ ਉਸ ਨੂੰ ਮੱਦੇ ਰੱਖਦੇ ਹੋਏ ਜਿਹੜੀ ਤਰੁੱਟੀਆਂ ਸਾਡੇ ਤੋਂ ਹੋ ਜਾਂਦੀਆਂ ਹੈ ਅਣਜਾਣੇ ਵਿੱਚ, ਉਹ ਨਾ ਹੋਣ, ਸਹੀ ਚੀਜ਼, ਸਹੀ ਪ੍ਰਚਾਰ, ਸਹੀ ਸਿੱਖਿਆ ਜਾਵੇ।
ਮੁਕੇਸ਼ ਜੀ, ਇੱਕ ਹੋਰ ਵੱਡੀ ਗੱਲ, ਕਿਉਂਕਿ ਦੋ ਪਾਰਟ ਦੀ ਥੀਏਟਰ ਕਰਨਾ ਇੱਕ ਵੱਖਰੀ ਗੱਲ ਹੁੰਦੀ ਹੈ ਔਰ ਇੱਕ ਸ਼੍ਰੀ ਰਾਮ ਲੀਲਾ ਦਾ ਮੰਚਨ ਕਰਨਾ ਇੱਕ ਵੱਖਰੀ ਗੱਲ ਹੈ। ਕਿਉਂਕਿ ਜੇ ਤੁਸੀਂ ਆਮ ਥੀਏਟਰ ਕਰਦੇ ਹੋ ਤਾਂ ਜ਼ਰੂਰੀ ਨਹੀਂ ਕਿ ਤੁਸੀਂ ਸ਼੍ਰੀ ਰਾਮ ਲੀਲਾ ਜੀ ਦਾ ਵੀ ਮੰਚਨ ਕਰ ਸਕੋ, ਕਿਉਂਕਿ ਇੱਕ ਉਹਦੀ ਇੱਕ ਅਲੱਗ ਵਿਧਾ ਹੈ, ਬੜੀ ਸਾਲਾਂ ਤੋਂ ਚੱਲੀ ਹੈ, ਜਿਹੜੀ ਮੰਦਰਾਂ ਦੇ ਪ੍ਰਾਂਗਣ ਤੋਂ ਲੈ ਕੇ ਅੱਜ ਦੇ ਆਡੀਟੋਰੀਅਮ ਔਰ ਮੰਚਾਂ ਤੱਕ ਪਹੁੰਚੀ ਹੈ। ਕੁਝ ਨੌਜਵਾਨ ਸਾਡੇ ਯੁਵਾ ਮੁੰਡੇ ਕੁੜੀਆਂ ਜਿਹੜੇ ਥੀਏਟਰ ਦੇ ਵਿੱਚ ਨੇ, ਜਿਹੜੇ ਰਾਮਲੀਲਾ ਕਰਨੀ ਚਾਹੁੰਦੇ ਨੇ, ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਹੈਗੀ ਸਾਡਾ ਫੋਕ ਹੈ, ਫੋਕ ਥੀਏਟਰ, ਜਿਹੜੀ ਫੋਕ ਵੰਨਗੀ ਹੈ, ਉਹ ਨਾ ਕਿਤੇ ਕਿਤੇ ਮਿਸ ਸਾਨੂੰ ਨਜ਼ਰ ਆਉਂਦੀ ਹੈ ਉਹਨਾਂ ਦੀ ਪਰਫਾਰਮੈਂਸ ਦੇ ਵਿੱਚੋਂ। ਸੋ ਕੁਝ ਐਸੇ ਕੀ ਟਿਪਸ ਨੇ ਕਿ ਜਿਹੜੇ ਨੌਜਵਾਨ ਥੀਏਟਰ ਕਰਦੇ ਨੇ, ਰਾਮਲੀਲਾ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਐਸੇ ਕਿਹੜੇ ਬਿੰਦੂਆਂ ਦਾ ਖਿਆਲ ਰੱਖਣ ਕਿ ਜਿਹੜੀ ਰਾਮਲੀਲਾ ਹੈ, ਜਿਹੜਾ ਫੋਕ ਉਹਨਾਂ ਦਾ ਟੇਸਟ ਹੈ, ਉਹ ਨਾ ਮਰੇ, ਤੇ ਜਿਹੜੀ ਉਹਦੀ ਆਤਮਾ ਹੈ maharishi valmiki ਜੀ ਦੀ ramayan ਲਿਖੀ ਜਿਹੜੀ ਉਹਨਾਂ ਨੇ, ਜਾਂ ਜਿਹੜੇ ਵੀ ਹੋਰ ਤੁਲਸੀਦਾਸ ਜੀ ਨੇ ਲਿਖੀ ਜਾਂ ਹੋਰ ਸਾਡੇ ਪ੍ਰਸਿੱਧ ਰਿਸ਼ੀ ਮੁਨੀ ਨੇ ਲਿਖੀ, ਉਹਦੀ ਆਤਮਾ ਨਾ ਮਰੇ, ਕਿਹੜੇ ਕਿਹੜੇ ਬਿੰਦੂਆਂ ਦਾ ਖਿਆਲ ਰੱਖਣ ਸਾਡੇ ਨੌਜਵਾਨ ਤਾਂ ਕਿ ਫੋਕ ਨਾ ਮਰੇ ਉਹਦੇ ਵਿੱਚੋਂ?
ਦੇਖੋ, ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹੁੰਦਾ ਕਿ ਮਰਿਆਦਾ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਗੁਰਤੇਜ ਜੀ। ਅਸੀਂ ਹਿਸਟੋਰੀਕਲ ਤੇ ਆਪਣਾ ਮਹਾਨ ਗ੍ਰੰਥ ਖੇਲਣ ਜਾ ਰਹੇ ਹਾਂ। ਇੱਕ ਤਾਂ ਜਿਹੜੀ ਸਾਡੀ ਇਫੈਕਟ ਨੇ ਉਹ ਸੱਚੇ ਸਹੀ ਹੋਣੇ ਚਾਹੀਦੇ ਹੈ। ਦੂਜਾ, ਫੁਹੜਤਾ ਉਹਦੇ ਵਿੱਚ ਨਹੀਂ ਹੋਣੀ ਚਾਹੀਦੀ, ਅਸ਼ਲੀਲਤਾ ਉਹਦੇ ਵਿੱਚ ਨਹੀਂ ਹੋਣੀ ਚਾਹੀਦੀ। ਤੇ ਅਸੀਂ ਤਾਂ ਇਹ ਵੀ ਧਿਆਨ ਰੱਖਦੇ ਹਾਂ ਵੀ ਜਿਹੜਾ ਕੋਈ ਫਿਲਮੀ ਧੁਨ ਜਾਂ ਫਿਲਮੀ ਗਾਣੇ ਉਹ ਇਹਦੇ ਵਿੱਚ ਨਹੀਂ ਆਉਣੇ ਚਾਹੀਦੇ, ਉਹ ਬਿੰਦੂਆਂ ਨੂੰ ਬਿਲਕੁਲ ਦੂਰ ਰੱਖਣਾ ਚਾਹੀਦਾ ਹੈ, ਤਾਂ ਕਿ ਜਦ ਆਪਾਂ ਕੋਈ ਗਾਣਾ ਸੁਣਦੇ ਹਾਂ ਨਾ, ਉਹ ਸਾਡੇ ਦਿਲ ਦਿਮਾਗ 'ਚ ਹੁੰਦਾ ਹੈ। ਤੇ ਉਹੀ ਗਾਣਾ ਜਦ ਆਪਾਂ ਰਾਮਲੀਲਾ 'ਚ ਲੈ ਕੇ ਆਉਂਦੇ ਹਾਂ, ਕਿਸੇ ਵੀ ਪਾਤਰ ਦੇ ਉੱਪਰ ਫਿਲਮਾਉਂਦੇ ਹਾਂ, ਉਹ ਕਿਤੇ ਨਾ ਕਿਤੇ ਆਪਾਂ ਉੱਥੇ ਹੀ ਸੁਮੇਲ ਕਰ ਲੈਂਦੇ ਹਾਂ ਉਹਦਾ, ਸਾਨੂੰ ਉਹੀ ਦਿਖਦਾ ਹੈ, ਉਸ 'ਚ ramayan ਨਹੀਂ ਦਿਖਦੀ ਸਾਨੂੰ। ਇਸ ਕਰਕੇ ਦੋਨੋਂ ਚੀਜ਼ਾਂ ਨੂੰ ਅਲੱਗ-ਅਲੱਗ ਰੱਖਣਾ ਬਹੁਤ ਜ਼ਰੂਰੀ ਹੈ, ਉਹਦੀ ਮਰਿਆਦਾ ਨੂੰ ਬਣਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਕੋਈ ਵੀ ਐਸਾ ਕੰਟੈਂਟ ਨਾ ਉਹਦੇ ਵਿੱਚ ਯੂਜ਼ ਕਰੀਏ, ਕੋਈ ਵੀ ਮਰਿਆਦਿਤ ਪੂਰੀ ਮਰਿਆਦਿਤ ਹੋ ਕੇ ਖੇਲੀਏ, ਅਮਰਿਆਦਿਤ ਚੀਜ਼ਾਂ ਨਾ ਉਹਦੇ ਵਿੱਚ ਦਿਖਾਈਏ। ਦੂਸਰਾ, ਸਾਡਾ ਜਿਹੜਾ ਸਨਾਤਨ ਹੈ, ਲੋਕੀ ਹਰ ਤਰ੍ਹਾਂ ਦਾ ਸ਼ੌਂਕ ਰੱਖਦੇ ਆ, ਕੋਈ ਖਾਂਦਾ ਪੀਂਦਾ ਵੀ ਹੈ, ਕੋਈ ਬੀੜੀ ਸਿਗਰਟ ਸ਼ਰਾਬ ਵੀ ਪੀਂਦਾ ਹੈ, ਤੇ ਸਾਡੇ ਤਾਂ ਲਸਣ ਪਿਆਜ਼ ਵੀ ਇਹਨਾਂ ਦਿਨਾਂ 'ਚ ਵਰਜਿਤ ਹੁੰਦਾ ਸਾਡਾ, ਅਸੀਂ ਨਹੀਂ ਟੱਚ ਕਰਦੇ। ਜਿਹੜੇ ਪਾਤਰ ਸਾਡੇ ਭਗਵਾਨ ਰਾਮ ਦਾ, ਮਾਤਾ ਸੀਤਾ ਦਾ ਜਾਂ ਲਕਸ਼ਮਣ ਜੀ ਦਾ ਜਾਂ ਹਨੂਮਾਨ ਜੀ ਦਾ ਰੋਲ ਕਰਦੇ ਹੈ, ਉਹ ਜ਼ਮੀਨ ਤੇ ਹੀ ਸੌਂਦੇ ਹੈ ਔਰ ਪੂਰੇ ਸਾਤਵਿਕਤਾ ਨਾਲ ਇਹਦਾ ਧਿਆਨ ਰੱਖਦੇ ਹੋਏ ਹੀ ਮੰਚਨ ਕੀਤਾ ਜਾਂਦਾ ਹੈ।
ਜੀ।
ਇਹ ਡਿਫਰੈਂਸ ਜ਼ਰੂਰ ਬਣਿਆ ਰਹਿਣਾ ਚਾਹੀਦਾ। ਥੀਏਟਰ 'ਚ ਆਪਾਂ ਬਹੁਤ ਸਾਰੀ ਲਿਬਰਟੀਜ਼ ਲੈਂਦੇ ਹਾਂ, ਅਸੀਂ ਉਹਨੂੰ ਰੀਅਲਿਸਟਿਕ ਮੰਨ ਕੇ ਕੰਮ ਕਰਦੇ ਹਾਂ, ਉਹਦੇ ਵਿੱਚ ਉਸ 'ਚ ਆਪਾਂ ਆਰਟਿਸਟੀਕਲ ਫੀਲਿੰਗ ਲੈਂਦੇ ਹਾਂ। ਇਹਦੇ ਨਾਲ ਆਰਟਿਸਟਿਕ ਫੀਲਿੰਗ ਦੇ ਨਾਲ ਨਾਲ ਇੱਕ ਕਮਿਟਮੈਂਟ ਤੇ ਸ਼ਰਧਾ ਤੇ ਮਰਿਆਦਾ ਦਾ ਹੋਣਾ ਬਹੁਤ ਜ਼ਰੂਰੀ ਹੈ।
ਮੁਕੇਸ਼ ਜੀ, ਇੱਕ ਸ਼ਬਦ ਯੂਜ਼ ਕੀਤਾ ਤੁਸੀਂ, ਫੁਹੜਤਾ। ਕਿਤੇ ਨਾ ਕਿਤੇ ਅੱਜ ਕੱਲ ਜਦੋਂ ਵੀ ਰਾਮਲੀਲਾ ਦਾ ਮੰਚਨ ਹੁੰਦਾ, ਰਾਮਲੀਲਾ ਦੇ ਦਿਨ ਆਉਂਦੇ ਨੇ, ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓਜ਼ ਅਜਿਹੀਆਂ ਵਾਇਰਲ ਹੁੰਦੀਆਂ ਨੇ ਜਿਹਦੇ ਵਿੱਚ ਸ਼ਰੇਆਮ ਮਾਂ ਸੀਤਾ, ਭਗਵਾਨ ਰਾਮ, ਹਨੂਮਾਨ ਜੀ ਮਹਾਰਾਜ, ਇਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਕਿ ਕਿਸ ਤਰ੍ਹਾਂ ਉਹ ਭੱਦੇ ਤਰੀਕੇ ਦੇ ਨਾਲ ਸੰਵਾਦ ਬੋਲ ਰਹੇ ਨੇ। ਹੋਰ ਤਾਂ ਹੋਰ ਕਿ ਅਜਿਹੀਆਂ ਝਾਕੀਆਂ ਵੀ ਕੱਢੀਆਂ ਜਾਂਦੀਆਂ ਜਿਹਦੇ ਵਿੱਚ ਉਹ maharishi valmiki ਜੀ ਨੇ ਜੋ ਲਿਖਿਆ ਉਹ ਸਾਡੇ ਲਈ ਸੱਤਿ ਹੈ ਤੇ ਅਸੀਂ ਉਸ ਨੂੰ ਸੱਚ ਮੰਨਦੇ, ਉਹਦੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਜੇ ਅਸੀਂ ਉਹਦਾ ਅਪਮਾਨ ਕਰਦੇ ਹਾਂ, ਅਸੀਂ maharishi valmiki ਜੀ ਦਾ ਅਪਮਾਨ ਕਰਦੇ ਹਾਂ। ਜਿਹੜੀ ਇਹ ਚੀਜ਼ਾਂ ਹੋ ਰਹੀਆਂ ਨੇ, ਕਿ ਇਹਨਾਂ ਨੂੰ ਕੋਈ ਰੋਕਦਾ ਨਹੀਂ? ਇਸ ਫੂਹੜਤਾ ਦਾ ਜ਼ਿੰਮੇਦਾਰ ਕੌਣ ਹੈ ਜਾਂ ਕੀ ਕਿਉਂ ਚੀਜ਼ਾਂ ਸਡਨਲੀ ਆ ਗਈਆਂ? ਇਹ ਕਿਵੇਂ ਆ ਗਈਆਂ ਸਾਡੇ? ਇਹ ਇਸ ਕੀ ਨਜ਼ਰੀਆ ਤੁਹਾਡਾ?
ਇਹ ਸਾਡਾ ਜਿਹੜਾ ਪਹਿਲੇ ਪ੍ਰਸ਼ਨ ਸੀ ਨਾ, ਮੈਂ ਉਸੇ ਵੇਲੇ ਤੁਹਾਨੂੰ ਕਿਹਾ ਸੀ ਕਿ ਜਿਹੜੇ ਲੋਕੀ ਰਾਮਲੀਲਾ ਕਰਦੇ ਆ, ਉਹਨਾਂ ਨੇ ramayan ਨਹੀਂ ਪੜ੍ਹੀ, ਉਹ ਇੱਕ ਮਜ਼ਾਕ ਸਮਝ ਕੇ ਉਹਨੂੰ ਕਰਦੇ ਆ, ਇਹਦੀ ਭਾਵਨਾ ਨਾਲ ਉਹ ਪਰਿਚਿਤ ਹੀ ਨਹੀਂ ਹੈ। ਪਰ ਇਹ ਬੜਾ ਅਨਫੋਰਚੂਨੇਟ ਹੈ ਗੁਰਤੇਜ ਜੀ, ਪਰ ਐਦਾਂ ਵੀ ਨਹੀਂ ਹੈ ਕਿ ਰੋਕਦਾ ਨਹੀਂ ਹੈ। ਜਿਹੜੇ ਬਹੁਤ ਸਾਰੀ ਸੰਸਥਾਵਾਂ ਨੇ ਜਿਹੜੇ ਆਪਣੇ ਆਪਣੇ ਸਤਰ ਤੇ ਕੋਸ਼ਿਸ਼ ਕਰਦੀਆਂ ਨੇ, ਪਰ ਹੁੰਦਾ ਕੀ ਹੈ, ਉਹ ਉਸ ਵੇਲੇ ਤਾਂ ਪਤਾ ਨਹੀਂ ਚੱਲਦਾ। ਸੋਸ਼ਲ ਮੀਡੀਆ ਤੇ ਕੋਈ ਵੀਡੀਓ ਵਾਇਰਲ ਹੁੰਦਾ ਹੈ ਤੇ ਫਿਰ ਲੋਕਾਂ ਨੂੰ ਪਤਾ ਚੱਲਦਾ, ਜਾ ਕੇ ਉਹਨਾਂ ਨੂੰ ਰੋਕਿਆ ਤੇ ਟੋਕਿਆ ਵੀ ਜਾਂਦਾ ਹੈ।
ਪਰ ਇਹ ਬਹੁਤ ਅਨਫੋਰਚੂਨੇਟ ਹੈ, ਮੈਂ ਇਹੀ ਕਹੂੰਗਾ, ਲੈਕ ਆਫ ਨੌਲੇਜ ਹੈ, ਲੋਕੀ ਇਹਦਾ ਭਾਵ ਨਹੀਂ ਸਮਝ ਰਹੇ, ਪਰ ਸਾਨੂੰ ਮਰਿਆਦਿਤ ਰਹਿ ਕੇ ਰਾਮਲੀਲਾ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਮੁਕੇਸ਼ ਜੀ, ਕਿਉਂਕਿ maharishi valmiki ਜੀ ਨੇ ਜੋ ਲਿਖਿਆ ਉਹ ਕੇਵਲ ਇੱਕ ਕਥਾ ਨਹੀਂ, ਉਹ ਇੱਕ ਕਹਾਣੀ ਨਹੀਂ, ਉਹ ਇੱਕ ਜੀਵਨ ਨਹੀਂ, ਉਹ ਇੱਕ ਸੇਧ ਦਾ ਮਾਰਗ ਹੈ। ਬਹੁਤ ਸਾਰੇ ਸਾਇੰਟੀਫਿਕ ਨਜ਼ਰੀਏ ਨੇ ਉਹਦੇ ਵਿੱਚ। ਬਹੁਤ ਸਾਡੇ ਸਭ ਸਿੰਧੂ ਦਾ, ਸਾਡੇ ਦੇਸ਼ ਦਾ ਇੱਕ ਇਤਿਹਾਸ maharishi valmiki ਜੀ ਨੇ 24,000 ਸ਼ਲੋਕਾਂ ਦੇ ਵਿੱਚ ਸਮੋ ਕੇ ਸਾਨੂੰ ਦਿੱਤਾ ਹੈ ਔਰ ਉਸ ਨੂੰ ਪੜ੍ਹਨਾ ਔਰ ਉਸ ਤੇ ਰਿਸਰਚ ਕਰਕੇ ਉਸ ਨੂੰ ਪ੍ਰਸਤੁਤ ਕਰਨਾ ਸਾਡੇ ਸਭ ਦਾ ਫਰਜ਼ ਬਣਦਾ ਹੈ। ਅਸੀਂ ਏਸ਼ੀਆ ਵਿੱਚ ਦੇਖੀਏ ਤਾਂ ਕੰਬੋਡੀਆ, ਬਾਲੀ, ਇੰਡੋਨੇਸ਼ੀਆ ਜਿਹੇ ਜਿਹੜੇ ਮੁਲਕ ਨੇ, ਚਾਹੇ ਉਹ ਅੱਜ ਮੁਸਲਿਮ ਕੰਟਰੀ ਨੇ, ਲੇਕਿਨ ਬੜੀ ਸ਼ਰਧਾ ਤੇ ਭਾਵ ਦੇ ਨਾਲ maharishi valmiki ਜੀ ਨੇ ਜੋ ਕਥਾ ਲਿਖੀ ਸੀ, ਉਸ ਕਥਾ ਦਾ ਮੰਚਨ ਕਰਦੇ ਨੇ। ਅੱਛਾ ਮੁਕੇਸ਼ ਜੀ, ਇੱਕ ਚੀਜ਼ ਹੋਰ ਜਿਹੜੀ ਸਾਨੂੰ ਚੀਜ਼ਾਂ ਨਜ਼ਰ ਆਉਂਦੀਆਂ ਨੇ, ਤੁਸੀਂ ਇਸ ਦਾ ਇੱਕ ਵਿਚਾਰ ਦੇਣਾ ਕਿ ਉਸ ਨੂੰ ਕਿਵੇਂ ਸੁਧਾਰਿਆ ਜਾ ਸਕਦਾ ਹੈ ਤੇ ਕਿਵੇਂ ਅਸੀਂ ਉਸ ਨੂੰ ਅੱਗੇ ਲੈ ਕੇ ਆ ਸਕਦੇ ਹਾਂ, ਕਿ ਕੀ ਕੋਈ ਜਥੇਬੰਦੀ ਜਾਂ ਕੋਈ ਅਜਿਹੇ ਕਲਾਕਾਰ ਵੀ ਨੇ ਜਾਂ ਜਿਹੜੇ ਉਸ ਤੇ ਵਰਕ ਕਰ ਰਹੇ ਨੇ? ਦੇਖੋ, ਅਸੀਂ maharishi valmiki ਜੀ ਦਾ ਜ਼ਿਕਰ ਤੁਸੀਂ ਵੀ ਕੀਤਾ ਔਰ ਅਸੀਂ ਵੀ ਕੀਤਾ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ ਇਹ ਕਾਰਜ ਸੰਭਵ ਨਹੀਂ ਹੈ। ਅੱਜ ਜਦੋਂ ਵੀ ਅਸੀਂ maharishi valmiki ਜੀ ਦੁਆਰਾ ਰਚਿਤ ramayan ਦੀ ਗੱਲ ਕਰਦੇ ਹਾਂ ਜਾਂ ਅਸੀਂ ਸ਼੍ਰੀ ਰਾਮ ਲੀਲਾ ਦੀ ਗੱਲ ਕਰਦੇ ਹਾਂ, ਇਸ ਸਾਰੇ ਸਿਨੈਰੀਓ ਦੇ ਵਿੱਚ maharishi valmiki ਜੀ ਕਿਤੇ ਨਜ਼ਰ ਨਹੀਂ ਆਉਂਦੇ। ਮੈਂ ਰਾਮਲੀਲਾ ਆਧੁਨਿਕ ਸਮੇਂ ਦੇ ਵਿੱਚ ਦੇਖਦੇ ਹਾਂ, ਪੁਆਧ ਖੇਤਰ ਦੀ ਹੋਵੇ ਜਾਂ ਮੇਰਾ ਸੰਬੰਧ ਮਾਲਵੇ ਖੇਤਰ ਦੇ ਨਾਲ ਹੈ, ਤਾਂ ਮਾਲਵੇ ਖੇਤਰ ਤੇ ਮਾਝੇ ਖੇਤਰ ਦੇ ਵਿੱਚ ਜਿਹੜਾ ਹੈ ਜਾਂ ਕਿਤੇ ਵੀ ਰਾਮਲੀਲਾ ਜਿਹੜੀ ਮੈਂ ਦੇਖਦਾ, ਉਹ 'ਚ maharishi valmiki ਜੀ ਕਿਤੇ ਨਜ਼ਰ ਹੀ ਨਹੀਂ ਆਉਂਦੇ, ਹਨਾ? ਕਿਤੇ ਉਹਨਾਂ ਦਾ ਸਰੂਪ ਜਾਂ ਕਿਤੇ ਉਹਨਾਂ ਦਾ ਕੋਈ ਆਸ਼ੀਰਵਾਦ।
ਜੀ।
ਇਸ ਨੂੰ ਕਿਵੇਂ ਠੀਕ ਹੈ, ਇਸ ਕਿਉਂ maharishi valmiki ਜੀ ਕਿਉਂ ਲੁੱਪ ਹੋ ਗਏ? ਜਾਂ ਕੀ ਕੋਈ ਇਸ ਵਰਕ ਕਰ ਰਿਹਾ?
ਗੁਰਤੇਜ ਜੀ, ਇਹ ਦੇਖੋ, ਗੱਲ ਤੇ ਬਹੁਤ ਬੁਰੀ ਹੈ ਕਿ ਜਿਹੜੇ ਸਾਡੇ ਮਹਾਨ bhagwan valmiki ਜੀ ਹੋਏ ਹੈ, ਰਚੇਤਾ ਹੋਏ ਹੈ ramayan ਦੇ, ਜਿਨ੍ਹਾਂ ਨੇ ਰਾਮ ਨਾਲ ਸਾਨੂੰ ਮਿਲਾਇਆ, ਕਿਉਂਕਿ ਅਗਰ ਲੇਖ ਨਾ ਹੁੰਦਾ ਤੇ ਰਾਮ ਜੀ ਸਾਡੇ ਤੋਂ ਵੰਚਿਤ ਰਹਿ ਜਾਂਦੇ, ਅਸੀਂ ਰਾਮ ਜੀ ਤੋਂ ਵੰਚਿਤ ਰਹਿ ਜਾਂਦੇ, ਕਿਉਂਕਿ ਇੰਨੇ ਹਜ਼ਾਰ ਸਾਲ ਪਹਿਲਾਂ ਤ੍ਰੇਤਾ ਯੁੱਗ ਦੇ ਵਿੱਚ ਜਾ ਕੇ ਕਿਤੇ ਆਪਣਾ ਇਹ ਸਾਰੀ ਘਟਨਾਵਾਂ ਹੋਈਆਂ ਤੇ balmiki ਜੀ ਦੇ ਹੀ ਮਾਧਿਅਮ ਨਾਲ ਸਾਨੂੰ ਅੱਜ ਤੱਕ ਪਤਾ ਨੇ ਤੇ ਰਾਮਲੀਲਾ ਦੇ ਮਾਧਿਅਮ ਨਾਲ ਸਾਡੀ ਅਗਲੀ ਜਨਰੇਸ਼ਨ ਨੂੰ ਪਤਾ ਲੱਗੇਗਾ। ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਰਾਮ ਤੀਰਥ ਸਥਲ ਹੈ, ਜਿੱਥੇ balmiki ਜੀ ਨੇ ਮਾਤਾ ਸੀਤਾ ਨੂੰ ਰੱਖਿਆ ਆਪਣੇ ਕੋਲ। ਉੱਥੇ ਹੀ ਲਵ ਕੁਸ਼ ਜੀ ਦੀ ਸਿੱਖਿਆ ਦੀਕਸ਼ਾ ਵੀ ਹੋਈ ਤੇ ਉੱਥੇ ਜੇ ਸਾਰੀ ਰਾਮਲੀਲਾ ਕਮੇਟੀਆਂ ਆਪਣੀਆਂ, ਚਾਹੇ ਉਹ ਚੰਡੀਗੜ੍ਹ ਹੋਏ, ਚਾਹੇ ਪੰਜਾਬ ਹੋਏ ਜਾਂ ਹਿਮਾਚਲ ਹੋਏ, ਪੂਰਾ ਨਾਰਥ ਹੋਏ, ਉੱਥੋਂ maharishi valmiki ਜੀ ਦੀ ਜੇ ਜੋਤ ਨੂੰ ਅਸੀਂ ਲੈ ਕੇ ਆਈਏ ਆਪਣੇ ਕੋਲ, ਆਪਣੀ ਰਾਮਲੀਲਾ ਮੰਚਨ ਤੋਂ ਪਹਿਲਾਂ, ਸ਼ੁਭ ਆਰੰਭ ਤੋਂ ਪਹਿਲਾਂ ਉਸ ਜੋਤ ਨੂੰ ਪ੍ਰਚੰਡ ਕਰੀਏ ਤੇ ਉਸ ਤੋਂ ਬਾਅਦ ਸ਼੍ਰੀ ਰਾਮਲੀਲਾ ਜੀ ਦਾ ਮੰਚਨ ਕਰੀਏ, ਤਾਂ ਕਿਤੇ ਨਾ ਕਿਤੇ ਸਾਨੂੰ ਬਲੇਸਿੰਗਸ ਭਗਵਾਨ ਵਾਲਮੀਕੀ ਜੀ ਦੀਆਂ ਮਿਲਣੀ ਹੈ।
ਪੂਰਾ ਦੇਸ਼,
ਜਿੱਥੇ ਉਹ ਆ ਗਏ ਉੱਥੇ ਰਾਮ ਜੀ ਆ ਗਏ, ਤੇ ਉੱਥੇ ਫਿਰ ਪਾਵਨ ਸਭ ਕੁਝ ਵਧੀਆ ਹੋ ਜਾਣਾ, ਪਾਵਨ ਹੋ ਜਾਣਾ, ਮਰਿਆਦਿਤ ਹੋ ਜਾਣਾ ਆਪੇ ਹੀ। ਕਿਉਂਕਿ ਜੇ ਉਹ ਜਿਹੜੀ ਸਾਖਸ਼ਾਤ ਅਖੰਡ ਜੋਤ ਹੈ ਉਹ ਸਾਡੀ ਰਾਮਲੀਲਾ ਵਿੱਚ ਜਲ ਗਈ ਤੇ ਫਿਰ ਗਲਤ ਨਹੀਂ ਹੋ ਸਕਦਾ। ਤੇ ਸਭ ਨੂੰ ਇਹੀ ਨਿਵੇਦਨ ਹੈ ਮੇਰੀ ਪੂਰੀ ਰਾਮਲੀਲਾ ਮੰਡਲੀਆਂ ਨੂੰ ਕਿ ਉਹ ਰਾਮਲੀਲਾ ਸ਼ੁਰੂ ਹੋਣ ਤੋਂ ਪਹਿਲਾਂ ਜੋਤੀ ਸ਼੍ਰੀ ਰਾਮ ਤੀਰਥ ਸਥਲ ਅੰਮ੍ਰਿਤਸਰ ਤੋਂ ਲੈ ਕੇ ਆਣ, ਸਾਖਸ਼ਾਤ ਵਾਲਮੀਕੀ ਜੀ ਨੂੰ ਲੈ ਕੇ ਆਣ, ਉਹਨਾਂ ਨੂੰ ਵਿਰਾਜਮਾਨ ਕਰਨ, ਅਖੰਡ ਰੱਖਣ ਤੇ ਉਹਨਾਂ ਦੇ ਦੇਖ ਰੇਖ 'ਚ ਹੀ ਪੂਰੀ ਰਾਮਲੀਲਾ ਹੋਵੇ। ਇਹ ਸਾਡੀ ਕਲਪਨਾ ਵੀ ਹੈ, ਇਹ ਸਾਡੇ ਰਿਕੁਐਸਟ ਵੀ ਹੈ। ਤੇ ਉਹ ਇਹ ਗੱਲ ਹੋ ਜੇ ਤੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਐਸੇ ਵਿੱਚ ਹੀ ਹੈ ਗੁਰਤੇਜ ਜੀ।
ਬਿਲਕੁਲ ਜੀ, ਔਰ ਕਿਉਂਕਿ ਰਾਮ ਜੀ ਨੂੰ ਰਾਮ ਜੀ ਦਾ ਦਰਜਾ ਦੇਣ ਵਾਲੇ maharishi valmiki ਜੀ ਸਨ, ਉਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ I think ਮੈਨੂੰ ਲੱਗਦਾ ਕਿ ਜਿਹੜੇ ਸਾਡੀਆਂ ਊਣਤਾਈਆਂ ਨੇ, ਸਾਡੀਆਂ ਕਮੀਆਂ ਨੇ, ਜਿਹੜੀਆਂ ਕੁਰੀਤੀਆਂ ਆਈਆਂ ਨੇ, ਇਹ ਉਹਨਾਂ ਦੀ ਗੈਰ ਹਾਜ਼ਰੀ ਤੋਂ ਬਿਨਾਂ ਹੀ ਆਈਆਂ ਨੇ।
ਜੀ।
ਕਿਉਂਕਿ ਜੇ ਕਹਿੰਦੇ ਨਾ ਕਿ ਸਿਰ ਤੇ ਪਿਓ ਨਾ ਹੋਵੇ ਤਾਂ ਘਰ ਤਹਿਸ ਨਹਿਸ ਹੋ ਜਾਂਦਾ।
ਜੀ ਜੀ ਬਿਲਕੁਲ ਬਿਲਕੁਲ
ਤਾਂ ਇਸੇ ਕਰਕੇ ਤੁਹਾਡੀ ਵਿਚਾਰ ਨਾਲ ਬਿਲਕੁਲ ਸਹਿਮਤ ਹਾਂ ਕਿ ਜਿੰਨੇ ਵੀ ਸਾਡੇ ਨਿਰਦੇਸ਼ਕ ਨੇ ਰੰਗਮੰਚ ਦੇ, ਸ਼੍ਰੀ ਰਾਮ ਲੀਲਾ ਦੀ ਮੰਡਲੀਆਂ ਨੇ ਸਾਰੀਆਂ, ਜੇ ਸ਼੍ਰੀ ਰਾਮ ਤੀਰਥ ਖੇਤਰ, ਜਿਸ ਨੂੰ ਅਸੀਂ bhagwan valmiki ਤੀਰਥ ਖੇਤਰ ਦੇ ਨਾਲ ਨਾਲ ਵੀ ਜਾਣਦੇ ਹਾਂ, ਉੱਥੇ ਸਾਰੇ ਜਾਣ ਤੇ ਉਹਨਾਂ ਦੀ ਪਵਿੱਤਰ ਜੋਤ ਨੂੰ ਹਾਜ਼ਰ ਨਾਜ਼ਰ maharishi valmiki ਜਾਣ ਕੇ ਆਪਦੀ ਸ਼੍ਰੀ ਰਾਮ ਲੀਲਾ ਸਥਲ ਤੇ ਲੈ ਕੇ ਆਉਣ ਤੇ ਹੋਰ ਸ਼੍ਰੀ ਰਾਮ ਜੀ ਦਾ ਜਿਹੜਾ ਨਾਮ ਹੈ maharishi valmiki ਜੀ ਦੇ ਆਸ਼ੀਰਵਾਦ ਦੇ ਨਾਲ ਹੋਰ ਉੱਚਾ ਹੋਵੇ।
ਬਿਲਕੁਲ।
ਅਸੀਂ ਸਭ ਸ਼੍ਰੀ ਰਾਮ ਲੀਲਾ ਜੀ ਨੂੰ ਜਾਣੀਏ। ਸੋ ਮੁਕੇਸ਼ ਸ਼ਰਮਾ ਜੀ, ਤੁਸੀਂ ਸਾਡੇ ਨਾਲ ਜੁੜੇ ਤੇ ਸਾਡੇ ਦਰਸ਼ਕਾਂ ਨੂੰ, ਸਾਡੇ ਨੌਜਵਾਨਾਂ ਨੂੰ ਜਿਹੜੇ ਇਸ ਕਲਾ ਦੇ ਨਾਲ ਜੁੜਨਾ ਚਾਹੁੰਦੇ ਨੇ ਔਰ ਇਸ ਫੀਲਡ ਦੇ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸ਼੍ਰੀ ਰਾਮ ਲੀਲਾ ਦੇ, ਉਹਨਾਂ ਨੂੰ ਆਪਣੇ ਤੁਸੀਂ ਵਿਚਾਰ ਦਿੱਤੇ, ਸਾਡੇ ਦਰਸ਼ਕਾਂ ਨੂੰ ਵਿਚਾਰ ਦਿੱਤੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਫਿਰ ਤੁਹਾਨੂੰ ਕਿਸੇ ਹੋਰ ਵਿਚਾਰ ਦੇ ਨਾਲ ਯਾਦ ਕਰਾਂਗੇ।
thank you ਜੀ, thank you ਡਾਕਟਰ ਗੁਰਤੇਜ ਜੀ, ਤੁਸੀਂ ਸਾਨੂੰ ਬੁਲਾਇਆ, ਸੱਦਾ ਦਿੱਤਾ, ਮੌਕਾ ਦਿੱਤਾ ਆਪਣੇ ਦਰਸ਼ਕਾਂ ਨਾਲ ਮਿਲਣ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਨਮਸਕਾਰ ਜੀ।
Thank you ਜੀ, ਨਮਸਕਾਰ ਜੀ।